ਵਾਹਿਗੁਰੂ ਜੀ। ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਦੁਖ ਹਰਤਾ ਹਰ ਨਾਮ ਪਛਾਨੋ, ਅਜਾਮਲ ਗਨ ਕਾ ਜਿਹ ਸਿਮਰਤ, ਮੁਕਤ ਭਏ ਜੀ ਜਾਨੋ। ਗਜ ਕੀ ਤਰਾਸ ਮਿਟੀ ਛਿਨਹੁ ਮਹਿ, ਜਬ ਹੀ ਰਾਮ ਬਖਾਨੋ। ਨਾਰਦ ਕਹਿਤ ਸੁਨਤ ਧਰੂ ਬਾਰਕ, ਭਜਨ ਮਾਹੇ ਲਪਟਾਨੋ। ਅਚਲ ਅਮਰ ਨਿਰਭੈ ਪਦ ਪਾਇਓ, ਜਗਤ ਜਾਹੇ ਹੈਰਾਨੋ। ਨਾਨਕ ਕਹਿਤ ਭਗਤ ਰਛਕ ਹਰ, ਨਿਕਟ ਤਾਹੇ ਤੁਮ ਮਾਨੋ। ਸੂਰਾ ਸੋ ਪਹਿਚਾਨੀਐ, ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਹਿ ਛਾਡੈ ਖੇਤ। ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰ ਮਹਲਾ ਤੀਜਾ। ਜੀਵਤ ਮੁਕਤ ਗੁਰਮਤੀ ਲਾਗੇ, ਹਰ ਕੀ ਭਗਤ ਅਨਦਿਨ ਸਦ ਜਾਗੇ। ਜੀਵਤ ਮੁਕਤ ਗੁਰਮਤੀ ਲਾਗੇ, ਹਰ ਕੀ ਭਗਤ ਅਨਦਿਨ ਸਦ ਜਾਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਾਵਨ ਉਰ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ ਜੀਓ, ਆਪ ਜੀ ਅਤਿਅੰਤ ਹੀ ਵਡਭਾਗੇ ਹੋ ਜੋ ਸੰਧਿਆ ਸਮੇਂ ਦੇ ਦੀਵਾਨ ਦੀ ਹਾਜ਼ਰੀ ਭਰ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਉਰ ਪਵਿੱਤਰ ਦਰਸ਼ਨ ਕਰਕੇ ਜਿੱਥੇ ਸਤਿਗੁਰ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਦੇ ਕੀਰਤਨ ਦਾ ਆਨੰਦ ਮਾਣਨਾ ਕੀਤਾ ਹੈ, ਉਥੇ ਸਤਿਗੁਰਾਂ ਦੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰਨ ਵਾਸਤੇ ਇਕੱਤਰ ਹੋਏ ਹੋ। ਸੋ ਅੱਜ ਟੂਟੀ ਗੰਢ ਨਹਾਰ ਗੋਪਾਲ ਚਾਲੀ ਮੁਕਤੇ ਸਹਿਬਾਨ, ਉਹਨਾਂ ਦਾ ਸ਼ਹੀਦੀ ਪੁਰਬ ਦੇਸ਼ ਵਿਦੇਸ਼ ਅੰਦਰ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਮਨਾ ਰਹੀਆਂ ਨੇ। ਉਥੇ ਅੱਜ ਸਕਰਾਂਤ ਦਾ ਪਾਵਨ ਔਰ ਪਵਿੱਤਰ ਦਿਹਾੜਾ ਵੀ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਮਹਾਰਾਜ ਕਹਿੰਦੇ ਹਨ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ।
ਮਹਾਰਾਜ ਕਹਿੰਦੇ ਕੋਈ ਵਿਰਲਾ ਹੀ ਐਸਾ ਗੁਰੂ ਕਾ ਪਿਆਰਾ ਹੈ ਜੋ ਗੁਰਬਾਣੀ ਨੂੰ ਪੜ੍ਹ ਕਰਕੇ ਸੁਣ ਕੇ ਆਪਣੇ ਹਿਰਦੇ ਦੇ ਅੰਦਰ, ਆਪਣੇ ਮਨ ਦੇ ਅੰਦਰ ਸਤਿਗੁਰਾਂ ਦੀ ਗੁਰਬਾਣੀ ਦੀ ਵਿਚਾਰ ਕਰਦਾ ਹੈ। ਸਤਿਗੁਰੂ ਕਹਿੰਦੇ ਐਸੇ ਕੋਈ ਵਿਰਲੇ ਹੀ ਗੁਰਮੁਖ ਨੇ ਜੋ ਗੁਰਬਾਣੀ ਨੂੰ ਪੜ੍ਹਦੇ ਵੀ ਨੇ, ਸੁਣਦੇ ਵੀ ਨੇ ਤੇ ਆਪਣੇ ਹਿਰਦੇ ਦੇ ਨਾਲ ਸਤਿਗੁਰਾਂ ਦੀ ਗੁਰਬਾਣੀ ਦੀ ਵਿਚਾਰ ਕਰਕੇ ਸੁਣ ਕੇ ਆਪਣਾ ਜੀਵਨ ਢਾਲਣ ਦੀ ਕੋਸ਼ਿਸ਼ ਕਰਦੇ ਨੇ। ਆਓ ਜਿਤਨਾ ਸਮਾਂ ਸਤਿਗੁਰਾਂ ਨੇ ਕਿਰਪਾ ਕੀਤੀ, ਜੋ ਲੜੀਵਾਰ ਸਤਿਗੁਰਾਂ ਦੀ ਗੁਰਬਾਣੀ ਦੀ ਕਥਾ ਹੈ, ਆਓ ਬੜੇ ਪ੍ਰੇਮ ਦੇ ਨਾਲ ਸਰਵਣ ਕਰੀਏ। ਸਮੂਹ ਗੁਰੂ ਕੀ ਸੰਗਤ ਅਸੀਸ ਬਖਸ਼ੋ। ਸਤਿਗੁਰੂ ਆਪ ਸੁਰਤੀ ਅੰਦਰ ਰਸਨਾ ਤੇ ਵਰਤਨ, ਪ੍ਰੇਮ ਭਾਵਨਾ ਸਹਿਤ ਆਪਣੀ ਗੁਰਬਾਣੀ ਦੀ ਵਿਚਾਰ ਕਰਾਉਣ ਜੀ। ਸਮੂਹ ਸੰਗਤ ਮਿਲ ਕਰਕੇ ਆਖੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਾਂਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰ ਮਹੱਲਾ ਤੀਜਾ।
ਮਲਾਰ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਇਹ ਪਾਵਨ ਔਰ ਪਵਿੱਤਰ ਸ਼ਬਦ ਉਚਾਰਨ ਕੀਤਾ ਹੈ।
ਜੀਵਤ ਮੁਕਤ ਗੁਰਮਤੀ ਲਾਗੇ।
ਸਤਿਗੁਰੂ ਸਾਹਿਬ ਮਹਾਰਾਜ ਕਹਿੰਦੇ ਨੇ ਜੀਵਤ ਮੁਕਤ ਗੁਰਮਤੀ ਲਾਗੇ। ਹੁਣ ਸੰਸਾਰ ਦੇ ਲੋਕ ਕਹਿੰਦੇ ਨੇ ਵੀ ਬੰਦਾ ਮਰ ਕੇ ਮੁਕਤ ਹੁੰਦਾ, ਪਰ ਸਤਿਗੁਰਾਂ ਦੀ ਗੁਰਬਾਣੀ ਕਹਿੰਦੀ ਮਰਨ ਮੁਕਤ ਕਿਨ ਪਾਈ। ਹੁਣ ਮਰ ਕੇ ਕਿਹਨੇ ਮੁਕਤੀ ਦੇਖੀ ਹੈ? ਪਰ ਧੰਨ ਗੁਰੂ ਕੇ ਪਿਆਰੇ ਸੰਸਾਰ ਦੇ ਅੰਦਰ ਰਹਿ ਕੇ ਜਿਉਂਦੇ ਜੀ ਹੀ ਮੁਕਤ ਹੋ ਜਾਂਦੇ ਨੇ। ਇੱਕ ਉਹ ਨੇ ਜਿਨ੍ਹਾਂ ਨੂੰ ਦੁਨੀਆ ਕਹਿੰਦੀ ਵੀ ਬੰਦਾ ਮਰ ਕੇ ਮੁਕਤ ਹੁੰਦਾ ਹੈ, ਪਰ ਗੁਰੂ ਨਾਨਕ ਸਾਹਿਬ ਦੇ ਪਿਆਰੇ ਜਿਉਂਦੇ ਜੀ ਹੀ ਮੁਕਤ ਹੋ ਜਾਂਦੇ ਸੰਸਾਰ ਵਿੱਚ ਰਹਿ ਕਰਕੇ। ਤੇ ਐਸੀ ਮਹਾਰਾਜ ਸਾਹਿਬ, ਹੁਣ ਮਹਾਰਾਜ ਕਹਿੰਦੇ ਭਾਈ ਮੁਕਤ ਕਿਹੜੇ ਹੁੰਦੇ? ਗੁਰਮਤੀ ਲਾਗੇ, ਜਿਨ੍ਹਾਂ ਨੇ ਗੁਰੂ ਦੀ ਮੱਤ ਜੀਵਨ ਅੰਦਰ ਧਾਰਨ ਕੀਤੀ। ਤੇ ਜਿਨ੍ਹਾਂ ਨੇ ਧਾਰਨ ਕੀਤੀ, ਭਾਈ ਗੁਰਦਾਸ ਸਾਹਿਬ ਜੀ ਨੇ ਉਹਨਾਂ ਗੁਰੂ ਕੇ ਪਿਆਰਿਆਂ ਦੇ ਬਾਬਤ ਆਖਿਆ, ਹੋ ਸਦਕੇ ਤਿਨਾ ਗੁਰ ਸਿੱਖਾਂ ਕਰਨ ਉਦਾਸੀ ਅੰਦਰ ਮਾਇਆ। ਕਹਿੰਦੇ ਉਹਨਾਂ ਤੋਂ ਮੈਂ ਸਦਕੇ ਜਾਵਾਂ ਜਿਹੜੇ ਸੰਸਾਰ ਦੇ ਕਾਰ ਵਿਹਾਰ ਕਰਦੇ ਹੋਏ, ਦੁਨੀਆ ਦੇ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ, ਮਾਇਆ ਦੇ ਵਿੱਚ ਰਹਿ ਕਰਕੇ ਵੀ ਆਪਣੇ ਹਿਰਦੇ ਨੂੰ ਨਿਰਲੇਪ ਰੱਖਦੇ ਨੇ, ਆਪਣੇ ਮਨ ਨੂੰ ਇਸ ਮਾਇਆ ਦੀ ਪਕੜ ਛੂਹਣ ਤੱਕ ਨਹੀਂ ਦਿੰਦੇ। ਕਹਿੰਦੇ ਉਹਨਾਂ ਗੁਰੂ ਕੇ ਪਿਆਰਿਆਂ ਤੋਂ ਮੈਂ ਸਦਕੇ ਜਾਵਾਂ। ਪਰ ਉਹ ਇਸ ਅਵਸਥਾ ਤੱਕ ਪਹੁੰਚੇ ਕਿਵੇਂ? ਹਉ ਸਦਕੇ ਤਿਨਾ ਗੁਰ ਸਿੱਖਾਂ ਸਤਿਗੁਰ ਨੂੰ ਮਿਲ ਆਪ ਗਵਾਇਆ। ਕਹਿੰਦੇ ਸਤਿਗੁਰਾਂ ਨੂੰ ਮਿਲ ਕੇ ਆਪਣਾਪਨ ਗਵਾ ਦਿੱਤਾ, ਆਪਣੀ ਹੋਂਦ ਗਵਾ ਦਿੱਤੀ, ਆਪਣੇ ਮਨ ਵਿੱਚੋਂ ਹਉਮੈ ਗਵਾ ਦਿੱਤੀ। ਤੇ ਜਿਨ੍ਹਾਂ ਨੇ ਗਵਾ ਦਿੱਤੀ ਤੇ ਉਹ ਗੁਰੂ ਕੇ ਪਿਆਰੇ ਜਿਉਂਦੇ ਜੀ ਹੀ ਗੁਰੂ ਦੇ ਆਸਰੇ ਮੁਕਤ ਹੋ ਜਾਂਦੇ ਨੇ। ਹੁਣ ਸਤਿਗੁਰੂ ਕਹਿੰਦੇ ਜੀਵਤ ਮੁਕਤ ਗੁਰਮਤੀ ਲਾਗੇ। ਭਾਈ ਉਹ ਜਿਉਂਦੇ ਜੀ ਹੀ ਜਿਨ੍ਹਾਂ ਨੇ ਸਤਿਗੁਰੂ ਸਾਹਿਬ ਮਹਾਰਾਜ ਜੀ ਦੀ ਮਤ ਧਾਰਨ ਕੀਤੀ, ਉਹ ਗੁਰੂ ਕੇ ਪਿਆਰੇ ਜਿਉਂਦੇ ਜੀ ਹੀ ਸੰਸਾਰ ਦੇ ਅੰਦਰ ਮੁਕਤ ਹੋ ਗਏ ਹਨ।
ਹਰ ਕੀ ਭਗਤ ਅਨਦਿਨ ਸਦ ਜਾਗੇ।
ਤੇ ਪਰਮੇਸ਼ਰ ਦੀ ਭਗਤੀ ਕਰਦੇ ਨੇ ਅਨ ਦਿਨ ਸਦ ਜਾਗੇ। ਹੁਣ ਇੱਥੇ ਗੁਰੂ ਕੇ ਪਿਆਰਿਓ ਤੁਸੀਂ ਆਖੋਗੇ ਅਸੀਂ ਵੀ ਜਾਗਦੇ ਪਏ ਹਾਂ, ਸਾਡੀਆਂ ਅੱਖਾਂ ਖੁੱਲੀਆਂ ਨੇ, ਪਰ ਸਤਿਗੁਰਾਂ ਦੀ ਗੁਰਬਾਣੀ ਨੇ ਕਿਸ ਨੂੰ ਜਾਗਣਾ ਆਖਣਾ ਕੀਤਾ? ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾ ਗਾਫਲ ਸੋਇਆ। ਮਹਾਰਾਜ ਕਹਿੰਦੇ ਜਿਹੜਾ ਅੰਦਰੋਂ ਜਾਗ ਪਿਆ, ਜਿਹੜਾ ਹਿਰਦੇ ਕਰਕੇ ਜਾਗ ਪਿਆ, ਜਿਹਨੂੰ ਹਿਰਦੇ ਕਰਕੇ ਸੱਚ ਸਮਝ ਆ ਗਿਆ, ਜਿਸ ਬਾਬਤ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਹਨ ਜਾਗਣਾ ਜਾਗਨ ਨੀਕਾ, ਹਰ ਕੀਰਤਨ ਮੈਂ ਜਾਗਣਾ। ਮਹਾਰਾਜ ਕਹਿੰਦੇ ਜਾਗਣਾ ਕਿਹੜਾ ਭਲਾ ਹੈ? ਜਿੱਥੇ ਗੁਰੂ ਦਾ ਕੀਰਤਨ ਹੁੰਦਾ ਹੋਵੇ, ਕਥਾ ਹੁੰਦੀ ਹੋਵੇ, ਬਾਣੀ ਪੜ੍ਹੀ ਜਾਂਦੀ ਹੋਵੇ, ਸਿਮਰਨ ਕੀਤਾ ਜਾਂਦਾ ਹੋਵੇ, ਉੱਥੇ ਹਿਰਦੇ ਕਰਕੇ ਮਨ ਕਰਕੇ ਸੁਚੇਤ ਹੋ ਕੇ ਬੈਠਣਾ, ਮਨ ਕਰਕੇ ਹਿਰਦੇ ਕਰਕੇ ਧਿਆਨ ਕਰਕੇ ਸੁਚੇਤ ਹੋ ਕੇ ਬੈਠਣਾ। ਮਹਾਰਾਜ ਕਹਿੰਦੇ ਇਹ ਜਾਗਣਾ ਭਲਾ ਹੈ। ਤੇ ਇੱਥੇ ਮਹਾਰਾਜ ਕਹਿੰਦੇ ਜਿਹੜੇ ਗੁਰੂ ਦੀ ਜਿਨ੍ਹਾਂ ਨੇ ਮਤ ਧਾਰਨ ਕੀਤੀ, ਹਰ ਕੀ ਭਗਤ ਅਨ ਦਿਨ ਸਦ ਜਾਗੇ, ਦਿਨ ਰਾਤ ਵਾਹਿਗੁਰੂ ਦੀ ਭਗਤੀ ਕਰਦੇ ਨੇ। ਊਠਤ ਬੈਠਤ ਸੋਵਤ ਨਾਮ, ਉਹਨਾਂ ਦੀ ਰਸਨਾ ਉੱਠਦਿਆਂ ਬੈਠਦਿਆਂ ਸੌਂਦਿਆਂ ਮਹਾਰਾਜ ਕਹਿੰਦੇ ਕੇਵਲ ਤਾਂ ਕੇਵਲ ਵਾਹਿਗੁਰੂ ਦਾ ਨਾਮ ਹੀ ਜਪਦੇ ਨੇ। ਸੰਸਾਰ ਦਾ ਕਾਰ ਵਿਹਾਰ ਕਰਦੇ ਵੀ ਉਹ ਜਿਹੜੇ ਗੁਰਮੁਖ ਨੇ ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਵਾਹਿਗੁਰੂ ਦਾ ਭਜਨ ਕਰਦੇ ਨੇ, ਮਹਾਰਾਜ ਕਹਿੰਦੇ ਭਾਈ ਉਹ ਸਦਾ ਜਾਗੇ ਕਿਸ ਪਾਸੇ ਵੱਲੋਂ? ਜਿਹੜੇ ਗੁਰਮੁਖ ਨੇ ਉਹ ਕਿਸ ਪਾਸੇ ਵੱਲੋਂ ਸੁਚੇਤ ਹੋ ਗਏ? ਜਿਸ ਬਾਬਤ ਹਜੂਰ ਕਹਿੰਦੇ ਆਪਣੀ ਖੇਤੀ ਰਾਖ ਲੈ, ਕੂੰਜ ਪੜੇਗੀ ਖੇਤ। ਕਹਿੰਦੇ ਵਿਸ਼ੇ ਵਿਕਾਰਾਂ ਵੱਲੋਂ ਸੁਚੇਤ ਹੋ ਗਏ। ਇਹ ਜਿਹੜੇ ਵਿਸ਼ੇ ਵਿਕਾਰ ਨੇ ਇਹ ਸਾਨੂੰ ਲੁੱਟਦੇ ਪਏ ਨੇ, ਸਾਡੇ ਸ਼ੁਭ ਗੁਣ ਲੁੱਟਦੇ ਪਏ ਨੇ। ਮੌਤ ਵੱਲੋਂ ਸੁਚੇਤ ਹੋ ਗਏ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੇ ਸਾਹੋ ਆਵੈ ਕੇ ਨਾ ਆਵੈ ਰਾਮ। ਇਸ ਪਾਸੇ ਵੱਲੋਂ ਸੁਚੇਤ ਹੋ ਗਏ ਤੇ ਸੁਚੇਤ ਹੋ ਕੇ ਅੱਠੇ ਪਹਿਰ ਪਰਮੇਸ਼ਰ ਦਾ ਭਜਨ ਕਰਦੇ ਹਨ, ਨਾਮ ਜਪਦੇ ਨੇ।
ਸਤਿਗੁਰ ਸੇਵੇ ਆਪ ਗਵਾਏ।
ਸਤਿਗੁਰਾਂ ਦੀ ਸੇਵਾ ਵੀ ਕਰਦੇ ਆਪਣਾ ਆਪ ਗਵਾ ਕੇ। ਇੱਥੇ ਸਰੀਰ ਦੇ ਗਵਾਣ ਦੀ ਗੱਲ ਨਹੀਂ, ਮਨ ਦੇ ਗਵਾਣ ਦੀ ਗੱਲ ਏ। ਨਹੀਂ ਤਾਂ ਮਨ ਤਾਂ ਇੱਕ ਅੱਖ ਦੇ ਫੁਰਨੇ ਜਿੰਨੇ ਸਮੇਂ ਵਿੱਚ ਹੰਕਾਰੀ ਹੋ ਜਾਂਦਾ ਵੀ ਮੇਰੇ ਵਰਗਾ ਕੋਈ ਸੇਵਾਦਾਰ ਨਹੀਂ, ਮੇਰੇ ਵਰਗਾ ਕੋਈ ਬਾਣੀ ਪੜ੍ਹਨ ਵਾਲਾ ਨਹੀਂ, ਮੇਰੇ ਵਰਗਾ ਕੋਈ ਪ੍ਰਚਾਰਕ ਨਹੀਂ। ਇਹ ਮਨ ਇੱਕ ਖਿੰਨ ਦੇ ਵਿੱਚ ਹੰਕਾਰੀ ਹੋ ਜਾਂਦਾ। ਮਹਾਰਾਜ ਕਹਿੰਦੇ ਉਹ ਜਿਹੜੇ ਗੁਰੂ ਕੇ ਪਿਆਰੇ ਨੇ, ਸਤਿਗੁਰ ਸੇਵਹਿ ਆਪ ਗਵਾਏ, ਸਤਿਗੁਰਾਂ ਨੂੰ ਚੇਤੇ ਕਰਦੇ ਆਪਣਾ ਆਪ ਗਵਾ ਕੇ, ਆਪਣੇ ਹੰਕਾਰ ਨੂੰ ਗਵਾ ਕੇ। ਜਿਨ੍ਹਾਂ ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ, ਤੁਸੀਂ ਕਦੀ ਵੀ ਦੁਨੀਆ ਵਿੱਚ ਦੇਖੋ, ਉਹ ਕਦੀ ਨਹੀਂ ਕਹਿਣਗੇ ਵੀ ਮੈਂ ਬਾਣੀ ਪੜ੍ਹਦਾ, ਮੈਂ ਸਿਮਰਨ ਕਰਦਾ, ਮੈਂ ਸੇਵਾ ਕਰਦਾ। ਉਹਨਾਂ ਦੇ ਮਨ ਵਿੱਚੋਂ, ਮੁਖ ਦੇ ਵਿੱਚੋਂ ਇੱਕੋ ਹੀ ਗੱਲ ਨਿਕਲਦੀ, ਭਾਈ ਗੁਰੂ ਸਾਹਿਬ ਨੇ ਦਇਆ ਕਰਕੇ ਕਰਾ ਲਈ, ਗੁਰੂ ਸਾਹਿਬ ਨੇ ਦਇਆ ਕਰਕੇ ਇਹ ਜਿਹੜੀ ਸੇਵਾ ਲੈ ਲਈ। ਉਹਨਾਂ ਦੇ ਮੁਖ ਵਿੱਚ ਵੀ ਇਹ ਗੱਲ ਹੁੰਦੀ ਤੇ ਮਨ ਵਿੱਚ ਵੀ ਇਹ ਗੱਲ। ਕਈ ਵਾਰ ਇਹ ਸ਼ਬਦ ਇਕੱਲਾ ਮੁਖ ਦੇ ਵਿੱਚ ਹੁੰਦਾ, ਮਨ ਦੇ ਅੰਦਰ ਨਹੀਂ ਹੁੰਦਾ। ਮਨ ਕਹਿੰਦਾ ਮੈਂ ਕਰਦਾ, ਪਰ ਗੁਰਮੁਖਾਂ ਦੇ ਹਿਰਦੇ ਦੇ ਵਿੱਚ ਵੀ ਤੇ ਮੁਖ ਦੇ ਵਿੱਚ ਵੀ ਇੱਕੋ ਹੀ ਬਚਨ ਹੁੰਦਾ, ਮਹਾਰਾਜ ਤੁਸੀਂ ਕਿਰਪਾ ਕਰਕੇ ਕਰਾਇਆ। ਹੁਣ ਇੱਥੇ ਮਹਾਰਾਜ ਕਹਿੰਦੇ ਭਾਈ ਉਹ ਗੁਰੂ ਕੇ ਪਿਆਰੇ ਨਾਮ ਜਪਦੇ ਨੇ, ਸੇਵਾ ਕਰਦੇ ਆਪਣਾ ਆਪ ਗਵਾ ਕੇ, ਆਪਣੇ ਹੰਕਾਰ ਨੂੰ ਗਵਾ ਕਰਕੇ।
ਹਉ ਤਿਨ ਜਨ ਕੇ ਸਦ ਲਾਗੋ ਪਾਏ।
ਐਸੇ ਜਿਹੜੇ ਗੁਰੂ ਕੇ ਪਿਆਰੇ ਨੇ, ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜੀਓ। ਜਿਨ੍ਹਾਂ ਨੇ ਆਪਣਾ ਆਪ ਗਵਾ ਲਿਆ, ਹੰਕਾਰ ਗਵਾ ਲਿਆ, ਤੇ ਮਹਾਰਾਜ ਕਹਿੰਦੇ ਐਸੇ ਗੁਰੂ ਕੇ ਪਿਆਰਿਆਂ ਦੇ ਚਰਨਾਂ ਤੇ ਨਮਸਕਾਰ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਮਸਤਕ ਲੱਗੇ ਸਾਦ ਰੇਨ ਵਡ ਭਾਗ ਜਿਨ੍ਹਾਂ ਦੇ, ਭਾਈ ਗੁਰਦਾਸ ਸਾਹਿਬ ਨੇ ਤਾਂ ਇੱਥੋਂ ਤੱਕ ਬਚਨ ਕਰ ਦਿੱਤੇ, ਮੇਰੀ ਖੱਲੋਂ ਮੌਜੜੇ ਗੁਰ ਸਿੱਖ ਹੰਢਾਂਦੇ। ਕਹਿੰਦੇ ਐਸੇ ਜਿਹੜੇ ਗੁਰੂ ਕੇ ਪਿਆਰੇ ਨੇ, ਆਪਣੇ ਚੰਮ ਦੇ ਜੁੱਤੇ ਬਣਾ ਕੇ ਉਹਨਾਂ ਦੇ ਚਰਨਾਂ ਵਿੱਚ ਪਵਾ ਦੇਵਾਂ, ਜਿਨ੍ਹਾਂ ਨੇ ਗੁਰੂ ਨੂੰ ਮਿਲ ਕੇ ਆਪਣਾ ਆਪ ਗਵਾ ਹੀ ਦੇਣਾ ਕੀਤਾ ਹੈ। ਹੁਣ ਸਤਿਗੁਰੂ ਕਹਿੰਦੇ ਭਾਈ ਐਸੇ ਜਿਹੜੇ ਜਨ, ਐਸੇ ਜਿਹੜੇ ਪਿਆਰੇ ਹਨ, ਮਹਾਰਾਜ ਕਹਿਣ ਲੱਗੇ ਹੋਂ ਤਿਨ ਜਨ ਕੇ ਸਦ ਲਾਗੋਂ ਪਾਏ। ਜਿਨ੍ਹਾਂ ਨੇ ਆਪਣਾ ਆਪ ਗਵਾਇਆ ਉਹਨਾਂ ਦੇ ਚਰਨ ਕਮਲਾਂ ਤੇ ਅਸੀਂ ਨਮਸਕਾਰ ਕਰਦੇ ਹਾਂ, ਉਹਨਾਂ ਦੀ ਚਰਨ ਧੂੜੀ ਲੋਚਦੇ ਹਾਂ।
ਹਉ ਜੀਵਾਂ ਸਦਾ ਹਰ ਕੇ ਗੁਣ ਗਾਈ।
ਉਹ ਐਸੇ ਪਿਆਰੇ ਹਰੀ ਦੇ ਗੁਣ ਗਾ ਗਾ ਕੇ ਜਿਉਂਦੇ ਨੇ। ਆਖਾਂ ਜੀਵਾ ਵਿਸਰੈ ਮਰ ਜਾਓ, ਕਹਿਣ ਲੱਗੇ ਜਦੋਂ ਆਖਦੇ ਨੇ ਤੇ ਜਿਉਂਦੇ ਨੇ। ਕਹਿੰਦੇ ਐਸੇ ਜਿਹੜੇ ਪਿਆਰੇ ਨੇ, ਜਿਹੜੇ ਪਰਮੇਸ਼ਰ ਦੇ ਭਾਈ ਗੁਣ ਗਾ ਗਾ ਕੇ ਜਿਉਂਦੇ ਹਨ, ਵਾਹਿਗੁਰੂ ਦੀ ਉਸਤਤ ਕਰ ਕਰ ਕੇ ਜਿਉਂਦੇ ਹਨ।
ਗੁਰ ਕਾ ਸ਼ਬਦ ਮਹਾ ਰਸ ਮੀਠਾ, ਹਰ ਕਾ ਨਾਮ ਮੁਕਤ ਗਤ ਪਾਈ।
ਕਹਿੰਦੇ ਭਾਈ ਗੁਰੂ ਦਾ ਸ਼ਬਦ ਅੰਮ੍ਰਿਤਮਈ ਬੜਾ ਮਿੱਠਾ ਹੈ, ਪਰਮੇਸ਼ਰ ਦਾ ਨਾਮ ਬੜਾ ਮਿੱਠਾ ਹੈ। ਸਤਿਗੁਰ ਕਹਿਣ ਲੱਗੇ ਭਾਈ ਹਰ ਕੈ ਨਾਮ ਮੁਕਤ ਗਤ ਪਾਈ। ਜਿਹੜੇ ਇਸ ਨਾਮ ਦਾ ਪੱਲਾ ਪਕੜ ਲਿਆ ਉਹ ਗੁਰੂ ਕੇ ਪਿਆਰੇ ਜਿਉਂਦੇ ਜੀ ਹੀ ਮੁਕਤ ਹੋ ਗਏ ਹਨ।
ਰਹਾਉ।
ਵਿਸ਼ਰਾਮ ਦੇ ਕੇ ਮਹਾਰਾਜ ਕਥਨ ਕਰਦੇ ਹਨ।
ਮਾਇਆ ਮੋਹ ਅਗਿਆਨ ਗੁਬਾਰ।
ਸਤਿਗੁਰ ਕਹਿਣ ਲੱਗੇ ਭਾਈ ਇਹ ਜਿਹੜੀ ਮਾਇਆ ਦੀ ਮਮਤਾ ਅਗਿਆਨਤਾ ਕਰਕੇ, ਜਿਹੜੇ ਅਗਿਆਨ, ਹੁਣ ਅਗਿਆਨ ਕੀ ਏ? ਭੂਲ ਗਿਓ ਅਗਿਆਨ ਤੇ ਮਾਨੁਖ ਆਪਣੋ ਰੂਪ। ਅਗਿਆਨ ਕਿਹਨੂੰ ਕਹਿੰਦੇ ਨੇ? ਜਿਸ ਪਰਦੇ ਨੇ ਸਾਨੂੰ ਸਾਰਾ ਕੁਝ ਹੀ ਭੁਲਾ ਦਿੱਤਾ ਏ, ਜਿਸ ਪਰਦਾ ਸਾਨੂੰ ਮੌਤ ਚੇਤੇ ਨਹੀਂ ਆਣ ਦਿੰਦਾ, ਸਾਡਾ ਦੁਨੀਆ ਤੇ ਆਣ ਦਾ ਪ੍ਰਯੋਜਨ ਕੀ, ਇਹ ਚੀਜ਼ ਨਹੀਂ ਯਾਦ ਆਣ ਦਿੰਦਾ, ਉਹੀ ਅਗਿਆਨ ਹੈ। ਹੁਣ ਕਹਿਣ ਲੱਗੇ ਮਾਇਆ ਮੋਹ ਅਗਿਆਨ ਗੁਬਾਰ। ਇਹ ਜਿਹੜਾ ਮਾਇਆ ਦਾ ਮੋਹ ਹੈ ਅਗਿਆਨਤਾ ਕਰਕੇ, ਤੇ ਇਸ ਅਗਿਆਨਤਾ ਨੇ ਬੰਦੇ ਦੇ ਅੰਦਰ ਹਨੇਰਾ ਛਾਇਆ ਹੋਇਆ ਹੈ। ਇਸ ਅਗਿਆਨਤਾ ਕਰਕੇ ਕੁਝ ਵੀ ਇਹਨੂੰ ਸੁੱਝਦਾ ਨਹੀਂ ਹੈ।
ਮਨਮੁਖ ਮੋਹੇ ਮੁਗਧ ਗਵਾਰ।
ਇਸ ਅਗਿਆਨ ਨੇ ਮਨਮੁਖ ਪ੍ਰਾਣੀ ਨੂੰ ਮੋਹ ਲੈਣਾ ਕੀਤਾ ਤੇ ਗਵਾਰ, ਗਵਾਰ ਕਹਿੰਦੇ ਹਨ ਮੂਰਖ ਨੂੰ। ਉਹ ਮੂਰਖ ਏ ਜਿਹੜਾ ਪਰਮੇਸ਼ਰ ਦਾ ਭਜਨ ਨਹੀਂ ਕਰਦਾ, ਨਾਮ ਨਹੀਂ ਜਪਦਾ। ਕਹਿੰਦੇ ਇਸ ਮਨਮੁਖ ਨੇ, ਇਸ ਮਾਇਆ ਨੇ ਇਸ ਮਨਮੁਖ ਪ੍ਰਾਣੀ ਗਵਾਰ ਨੂੰ ਮੋਹ ਲੈਣਾ ਕੀਤਾ। ਤੇ ਸਤਿਗੁਰ ਸਾਹਿਬ ਇਹ ਵੀ ਕਹਿੰਦੇ ਮਨਮੁਖ ਕਾਇਰ ਕਰੂਪ ਹੈ ਬਿਨ ਨਾਵੈ ਨਕ ਨਾਹਿ। ਕਹਿੰਦੇ ਮਨਮੁਖ ਕਾਇਰੇ, ਮਨਮੁਖ ਰੂਪ ਕਹਿੰਦੇ ਜਿਹਦਾ ਰੂਪ ਨਾ ਸੋਹਣਾ ਹੋਵੇ, ਕਹਿੰਦੇ ਮਨਮੁਖ ਪ੍ਰਾਣੀ ਉਹ ਹੈ। ਤੇ ਨਾਮ ਤੋਂ ਬਗੈਰ ਐਸੇ ਬੰਦੇ ਦੀ ਨੱਕ ਨਹੀਂ ਰਹਿੰਦੀ, ਨਾ ਲੋਕ ਵਿੱਚ ਨਾ ਪਰਲੋਕ ਵਿੱਚ।
ਹੁਣ ਸਤਿਗੁਰੂ ਸਾਹਿਬ ਕਹਿਣ ਲੱਗੇ, ਭਾਈ ਇਹ ਮਨਮੁਖ ਗਵਾਰ ਨੂੰ ਮਾਇਆ ਨੇ ਮੋਹ ਲੈਣਾ ਕੀਤਾ ਹੈ।
ਅਨ ਦਿਨ ਧੰਦਾ ਕਰਤ ਵਿਹਾਏ।
ਦਿਨ ਰਾਤ ਇਹ ਧੰਦੇ ਧੰਧਾਰ ਕਰਦਾ ਹੀ ਆਪਣਾ ਜੀਵਨ ਬਸਰ ਕਰਦਾ, ਪਰਮੇਸ਼ਰ ਦਾ ਨਾਮ ਨਹੀਂ ਜਪਦਾ।
ਮਰ ਮਰ ਜਨਮੇ ਮਿਲੈ ਸਜਾਏ।
ਹੁਣ ਜਦੋਂ ਵਾਹਿਗੁਰੂ ਦਾ ਭਜਨ ਨਹੀਂ ਕਰਦਾ, ਨਾਮ ਨਹੀਂ ਜਪਦਾ, ਵਾਰ-ਵਾਰ ਜੰਮੀ ਜਾਂਦਾ, ਵਾਰ-ਵਾਰ ਮਰੀ ਜਾਂਦਾ, ਤੇ ਅਖੀਰ ਨੂੰ ਭਾਈ ਜੰਮਾਂ ਦੀ ਸਜ਼ਾ ਇਸ ਜੀਵ ਆਤਮਾ ਨੂੰ ਮਿਲਦੀ ਹੈ।
ਗੁਰਮੁਖ ਰਾਮ ਨਾਮ ਲਿਵ ਲਾਈ।
ਦੂਜੇ ਪਾਸੇ ਜਿਹੜੇ ਗੁਰਮੁਖ ਪਿਆਰੇ ਨੇ, ਉਹ ਪਰਮੇਸ਼ਰ ਦੇ ਨਾਮ ਦੇ ਨਾਲ ਆਪਣੀ ਸੁਰਤ ਟਿਕਾਉਂਦੇ, ਨਾਮ ਨੂੰ ਜਪਦੇ ਹਨ, ਬੰਦਗੀ ਕਰਦੇ ਹਨ।
ਕੂੜੈ ਲਾਲਚ ਨਾ ਲਪਟਾਈ।
ਸੰਸਾਰ ਦੇ ਕੂੜੇ ਲਾਲਚ ਦੇ ਅੰਦਰ ਉਹ ਆਪਣੀ ਸੁਰਤ ਨੂੰ ਲੁਪਾਇਮਾਨ ਨਹੀਂ ਹੋਣ ਦਿੰਦੇ, ਆਪਣੇ ਮਨ ਨੂੰ ਲੱਗਣ ਨਹੀਂ ਦਿੰਦੇ ਸੰਸਾਰ ਨੂੰ ਝੂਠਾ ਜਾਣ ਕਰਕੇ।
ਜੋ ਕਿਛ ਹੋਵੈ ਸਹਿਜ ਸੁਭਾਏ।
ਉਹਨਾਂ ਗੁਰਮੁਖਾਂ ਦੀ ਜਿੰਨੀ ਵੀ ਕਿਰਿਆ ਹੁੰਦੀ ਸਹਿਜ ਸੁਭਾਏ ਹੁੰਦੀ ਹੈ, ਕਦੀ ਪਰਮੇਸ਼ਰ ਦੇ ਭਾਣੇ ਅੰਦਰ ਦਖਲ ਅੰਦਾਜ਼ੀ ਨਹੀਂ ਕਰਦੇ। ਜੋ ਗੁਰੂ ਨੇ ਕਰ ਦਿੱਤਾ ਸੁਤੇ ਸਿੱਧ ਉਹਨੂੰ ਸਿਰ ਕਰਕੇ ਮਨ ਕਰਕੇ ਸ਼ੁਕਰਾਨਾ ਕੀਤਾ ਗੁਰਮੁਖ ਪਿਆਰਿਆਂ ਨੇ, ਉਹਨਾਂ ਦੀ ਜੀਵਨ ਦੀ ਸਾਰੀ ਕਿਰਿਆ ਸੁਤੇ ਸਿੱਧ ਹੁੰਦੀ ਹੈ।
ਹਰ ਰਸ ਪੀਵੈ ਰਸਨ ਰਸਾਏ।
ਪਰਮੇਸ਼ਰ ਦੇ ਨਾਮ ਦਾ ਰਸ ਆਪ ਚੱਖਦੇ ਨੇ ਤੇ ਹੋਰਨਾਂ ਨੂੰ ਵੀ ਪ੍ਰੇਰਨ ਕਰ ਪ੍ਰੇਰਿਤ ਕਰਦੇ ਨੇ। ਆਪ ਵੀ ਵਾਹਿਗੁਰੂ ਦੇ ਭਜਨ ਦਾ ਰਸ ਚੱਖਦੇ ਨੇ ਤੇ ਹੋਰਨਾਂ ਕੋਲੋਂ ਵੀ ਪਰਮੇਸ਼ਰ ਦਾ ਨਾਮ ਜਪਾਉਂਦੇ ਹਨ।
ਕੋਟ ਮਦੇ ਕਿਸੈ ਬੁਝਾਈ।
ਮਹਾਰਾਜ ਕਹਿੰਦੇ ਕਰੋੜਾਂ ਦੇ ਵਿੱਚੋਂ ਕੋਈ ਇੱਕ ਸੇਵਕ ਹੈ ਜਿਹਨੂੰ ਵਾਹਿਗੁਰੂ ਨੇ ਇਹ ਰਸ ਦਿੱਤਾ ਤੇ ਜਿਸ ਤੇ ਕਿਰਪਾ ਕਰਕੇ ਮਹਾਰਾਜ ਸਾਹਿਬ ਜੀ ਨੇ ਇਸ ਅਵਸਥਾ ਦਾ ਮਾਲਕ ਬਣਾ ਦਿੱਤਾ, ਜਿਹਨੂੰ ਪਰਮੇਸ਼ਰ ਦੇ ਨਾਮ ਵਿੱਚ ਰਸ ਆਉਂਦਾ, ਬੰਦਗੀ ਵਿੱਚ ਰਸ ਆਉਂਦਾ ਹੈ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਮਹਾਰਾਜ ਕਹਿੰਦੇ ਕਰੋੜਾਂ ਵਿੱਚੋਂ ਕੋਈ ਭਾਈ ਇੱਕ ਐਸਾ ਪ੍ਰਾਣੀ ਹੁੰਦਾ ਜਿਹਦੇ ਤੇ ਇੰਨੀ ਬਖਸ਼ਿਸ਼ ਹੁੰਦੀ ਹੈ।
ਆਪੇ ਬਖਸ਼ੇ ਦੇ ਵਡਿਆਈ।
ਭਾਈ ਵਾਹਿਗੁਰੂ ਆਪ ਹੀ ਸਾਰਿਆਂ ਨੂੰ ਬਖਸ਼ਣ ਵਾਲਾ, ਆਪ ਹੀ ਮਾਨ ਵਡਿਆਈ ਦੇਣ ਵਾਲਾ ਪਰਮੇਸ਼ਰ ਹੈ।
ਜੋ ਤੁਰ ਮਿਲਿਆ ਸੋ ਵਿਛੜ ਨਾ ਜਾਈ।
ਜਿਸ ਨੂੰ ਵਾਹਿਗੁਰੂ ਨੇ ਧੁਰ ਦਰਗਾਹ ਤੋਂ ਆਪਣੇ ਨਾਲ ਜੋੜ ਲੈਣਾ ਕੀਤਾ, ਮਿਲਾ ਲੈਣਾ ਕੀਤਾ, ਫਿਰ ਉਹ ਵਿਛੜਦਾ ਨਹੀਂ। ਜੋ ਜਨ ਮਹਾਰਾਜ ਨੇ ਜਿਸ ਜਨ ਨੂੰ ਆਪਣਾ ਬਣਾ ਲਿਆ, ਫਿਰ ਸਤਿਗੁਰੂ ਸਾਹਿਬ ਉਹਨੂੰ ਵਿਛੋੜਦੇ ਨਹੀਂ ਜਿਸ ਨੂੰ ਆਪਣਾ ਬਣਾ ਲੈਣ।
ਨਾਨਕ ਹਰ ਹਰ ਨਾਮ ਸਮਾਈ।
ਇਹ ਜਿਹੜੇ ਪਰਮੇਸ਼ਰ ਦੇ ਜਨ ਨੇ, ਵਾਹਿਗੁਰੂ ਦੇ ਪਿਆਰੇ ਹਨ, ਉਹ ਨਾਮ ਜਪ ਕੇ ਜਿਉਂਦੇ ਜੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਅੰਦਰ ਅਭੇਦ ਹੋ ਜਾਂਦੇ ਨੇ। ਸੋ ਇਹ ਆਪਾਂ ਗੁਰੂ ਕੇ ਪਿਆਰਿਓ ਜੋ।